ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੇਰੇ ਕੋਲ ਕਾਫੀ ਸਾਰੇ ਕਮੈਂਟਸ ਆ ਰਹੇ ਹਨ ਕਿ ਸਾਨੂੰ ਕਈ ਲੋਕ ਬਹੁਤ ਪਰੇਸ਼ਾਨ ਕਰ ਰਹੇ ਹਨ, ਅਸੀਂ ਗਰੀਬ ਹਾਂ ਤੇ ਉਹ ਆਪਣੀ ਅਮੀਰੀ ਦਾ, ਆਪਣੀ ਪਾਵਰ ਦਾ ਫਾਇਦਾ ਉਠਾ ਕੇ ਜਾਣਬੁੱਝ ਕੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਹਨ। ਸਮਝ ਲਓ ਕਿ ਅਸੀਂ ਉਹਨਾਂ ਦੇ ਕਾਰਨ ਕਿਧਰੇ ਬਾਹਰ ਨਹੀਂ ਨਿਕਲ ਸਕਦੇ ਡਰ ਦੇ ਮਾਰੇ, ਤੇ ਜਾਂ ਫਿਰ ਐਸੇ ਰਿਸ਼ਤੇ ਹੁੰਦੇ ਹਨ ਜੋ ਕਿ ਤੁਹਾਡੀ ਕੋਈ ਵੀ, ਜੇਕਰ ਤੁਸੀਂ ਕੋਈ ਪ੍ਰੋਗਰੈਸ ਕਰ ਰਹੇ ਹੋ, ਤੁਹਾਨੂੰ ਕੋਈ ਬਹੁਤ ਹੀ ਚੰਗੀ, ਮਤਲਬ ਕਹਿ ਸਕਦੇ ਹੋ ਤੁਹਾਡੇ ਬੱਚਿਆਂ ਦੀ ਜੌਬ ਲੱਗ ਗਈ ਹੈ ਜਾਂ ਤੁਹਾਡੇ ਘਰ 'ਚ ਪੈਸਾ ਆ ਰਿਹਾ ਹੈ ਅੱਛਾ ਖਾਸਾ, ਉਸ ਨੂੰ ਦੇਖ ਕੇ ਵੀ ਸਾਡੇ ਜਿਹੜੇ ਰਿਸ਼ਤੇਦਾਰ ਹੁੰਦੇ ਹਨ ਨਾ, ਸੜ ਮੱਚ ਜਾਂਦੇ ਹਨ। ਤੇ ਆਪਾਂ ਕੀ ਕਰਦੇ ਆ, ਜਿਹੜੇ ਚੰਗੇ ਦਿਲ ਦੇ ਲੋਕ ਹੁੰਦੇ ਹਨ ਨਾ, ਉਹ ਕਹਿੰਦੇ ਹਨ ਕਿ ਚਲੋ ਰਿਸ਼ਤਾ ਨਿਭਾਉਣਾ ਹੈ, ਇਸ ਕਰਕੇ ਬਾਰ-ਬਾਰ ਝੁਕ ਜਾਓ, ਕੋਈ ਗੱਲ ਨਹੀਂ, ਸਾਹਮਣੇ ਵਾਲਾ ਜੋ ਕਰ ਰਿਹਾ ਕਰੀ ਜਾਓ। ਪਰ ਕਹਿੰਦੇ ਹਨ ਕਿ ਰਿਸ਼ਤਾ ਜੇਕਰ ਕਾਇਮ ਰੱਖਣਾ ਹੈ ਤਾਂ ਝੁਕ ਜਾਓ, ਪਰ ਬਾਰ-ਬਾਰ ਜੇਕਰ ਤੁਹਾਨੂੰ ਹੀ ਝੁਕਣਾ ਪਵੇ ਤਾਂ ਉੱਥੇ ਰੁਕ ਜਾਓ। ਸੋ ਅੱਜ ਦੀ ਵੀਡੀਓ ਵਿੱਚ ਇੱਕ ਐਸਾ ਹੀ, ਮਤਲਬ ਸਮਝ ਸਕਦੇ ਹੋ ਕਿ ਸਟਰੋਂਗ ਤੇ ਪਾਵਰਫੁਲ ਉਪਾਅ ਹੈ ਜੋ ਕਿ ਤੁਸੀਂ ਆਪਣੇ ਘਰ ਬੈਠੇ ਕਰੋਗੇ ਨਾ, ਜੋ ਤੁਹਾਨੂੰ ਰੁਲਾ ਰਿਹਾ ਹੈ ਫਾਲਤੂ ਦਾ, ਤੁਸੀਂ ਕੁਝ ਵੀ ਨਹੀਂ ਕੀਤਾ ਹੈ, ਤਾਂ ਉਹ ਇਨਸਾਨ ਵੀ ਆਪਣੇ ਘਰ ਬੈਠ ਕੇ ਖੂਨ ਦੇ ਆਂਸੂ ਰੋਏਗਾ ਤੇ ਤੁਹਾਡੇ ਕੋਲ ਆ ਕੇ ਜ਼ਰੂਰ ਮਾਫੀ ਮੰਗੇਗਾ। ਪਰ ਇਸ ਦੇ ਨਾਲ ਤੁਹਾਨੂੰ ਮੈਂ ਇਹ ਵੀ ਦੱਸ ਦੇਵਾਂ ਕਿ ਇਹ ਜਿਹੜਾ ਉਪਾਅ ਹੈ ਇੰਨਾ ਸ਼ਕਤੀਸ਼ਾਲੀ ਤੇ ਪਾਵਰਫੁਲ ਹੈ, ਇਸ ਕਰਕੇ ਤੁਹਾਨੂੰ ਇਹ ਗਲਤੀ ਬਿਲਕੁਲ ਨਾ ਕਰਨਾ ਕਿ ਤੁਸੀਂ ਇਸ ਉਪਾਅ ਦਾ ਗਲਤ ਇਸਤੇਮਾਲ ਨਾ ਕਰਨਾ। ਗਲਤ ਇਸਤੇਮਾਲ ਦਾ ਮਤਲਬ ਹੈ ਕਿ ਜੇਕਰ ਤੁਹਾਡੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੈ, ਸਾਹਮਣੇ ਵਾਲੇ ਨੇ ਤੁਹਾਡਾ ਕੁਝ ਵੀ ਨਹੀਂ ਵਿਗਾੜਿਆ ਹੈ, ਪਰ ਤੁਸੀਂ ਉਸ ਦੇ ਉੱਪਰ ਜੇਕਰ ਇਹ ਉਪਾਅ ਇਸਤੇਮਾਲ ਕਰੋਗੇ ਤਾਂ ਮੈਂ ਤੁਹਾਨੂੰ ਵਾਰਨਿੰਗ ਦੇ ਰਹੀ ਹਾਂ, ਸਾਵਧਾਨੀ ਜ਼ਰੂਰ ਵਰਤਣਾ। ਇਹ ਉਪਾਅ ਉਲਟਾ ਹੋ ਕੇ ਤੁਹਾਡੇ ਉੱਪਰ ਹੀ ਇਸ ਦਾ 100 ਗੁਣਾ ਜ਼ਿਆਦਾ, ਮਤਲਬ ਤੁਹਾਡੇ ਉੱਤੇ ਇਸ ਦਾ ਅਸਰ ਪੈ ਜਾਏਗਾ। ਕਹਿਣ ਦਾ ਮਤਲਬ ਤੁਸੀਂ ਜੋ ਉਸ ਬਾਰੇ ਬੁਰਾ ਸੋਚੋਗੇ, ਤੁਹਾਡੇ ਨਾਲ ਹੀ ਉਹ ਬੁਰਾ ਹੋ ਜਾਏਗਾ। ਇਸ ਕਰਕੇ ਸੋਚ ਸਮਝ ਕੇ ਇਸ ਉਪਾਅ ਨੂੰ ਕਰਨਾ, ਕਿਉਂਕਿ ਜੇਕਰ ਉਪਾਅ ਕਰ ਦਿੱਤਾ, ਜੇਕਰ ਗਲਤ ਸੋਚ ਨਾਲ ਕੀਤਾ ਹੈ, ਦੇਖੋ ਉਪਾਅ ਤਾਂ ਉੱਥੇ ਹੀ ਨਿਸ਼ਫਲ ਹੋ ਜਾਏਗਾ, ਪਰ ਨਿਸ਼ਫਲ ਹੋਣ ਤੱਕ ਹੀ ਸੀਮਿਤ ਨਹੀਂ ਹੈ, ਇਹ ਉਪਾਅ ਉਲਟਾ ਹੋ ਕੇ ਤੁਹਾਨੂੰ ਹੀ ਨੁਕਸਾਨ ਪਹੁੰਚਾ ਸਕਦਾ ਹੈ। ਇਸ ਕਰਕੇ ਜੋ ਸੱਚੇ ਬੰਦੇ ਹਨ, ਅੱਛੇ ਦਿਲ ਦੇ ਹਨ, ਜਿਨ੍ਹਾਂ ਨੂੰ ਸਹੀ ਚ ਲੱਗਦਾ ਹੈ ਕਿ ਸਾਹਮਣੇ ਵਾਲਾ ਮੈਨੂੰ ਬਹੁਤ ਨਾਜਾਇਜ਼ ਤੰਗ ਕਰ ਰਿਹਾ ਹੈ, ਉੱਥੇ ਤੁਸੀਂ ਇਹ ਉਪਾਅ ਕਰਨਾ ਹੈ। ਦੇਖੋ ਜੀ, ਇਹ ਜਿਹੜਾ ਉਪਾਅ ਹੈ ਤੁਸੀਂ ਸ਼ਨੀਵਾਰ ਨੂੰ ਰਾਤ ਨੂੰ ਕਰਨਾ ਹੈ, ਠੀਕ ਹੈ। ਕਰਨਾ ਕੀ ਹੈ, ਜਦੋਂ ਤੁਸੀਂ ਸੋਣਾ ਹੈ, ਸੌਣ ਤੋਂ ਪਹਿਲੇ ਤੁਸੀਂ ਇੱਕ ਗਿਲਾਸ ਪਾਣੀ ਦਾ ਲੈ ਲੈਣਾ ਹੈ। ਗਿਲਾਸ ਕੋਈ ਵੀ ਹੈ, ਕੋਈ ਵੀ ਧਾਤੂ ਦਾ ਹੋਵੇ, ਕੋਈ ਵੀ ਮੈਟਲ ਦਾ ਹੋਵੇ, ਕੋਈ ਫਰਕ ਨਹੀਂ ਪੈਂਦਾ, ਸਟੀਲ ਦਾ ਲੈ ਲਓ, ਕੱਚ ਦਾ ਲੈ ਲਓ, ਕੋਈ ਵੀ ਲੈ ਲਓ। ਉਸ ਗਿਲਾਸ ਦੇ ਵਿੱਚ ਜਲ ਭਰ ਲੈਣਾ ਹੈ, ਥੋੜ੍ਹਾ ਜਿਹਾ ਖਾਲੀ ਰੱਖਣਾ ਹੈ।
ਤੇ ਆਪਣੇ ਜਿੱਥੇ ਤੁਸੀਂ ਬੈੱਡ ਤੇ ਸੌਂਦੇ ਹੋ, ਉੱਥੇ ਤੁਸੀਂ ਚੌਕੜੀ ਮਾਰ ਕੇ ਇਹ ਗਲਾਸ ਸਾਹਮਣੇ ਰੱਖ ਲੈਣਾ ਹੈ। ਤੇ ਇੱਕ ਤੁਹਾਨੂੰ ਸੁੱਕੀ ਲਾਲ ਮਿਰਚ ਚਾਹੀਦੀ ਹੈ, ਠੀਕ ਹੈ। ਸੁੱਕੀ ਲਾਲ ਮਿਰਚ ਲੈ ਕੇ ਤੁਸੀਂ ਬਹਿ ਜਾਣਾ ਹੈ ਚੌਕੜੀ ਮਾਰ ਕੇ, ਤੇ ਆਪਣੇ ਪੁੱਠੇ ਹੱਥ ਦੇ ਅੰਦਰ ਤੁਸੀਂ ਉਸ ਮੁੱਠੀ ਦੇ ਅੰਦਰ ਉਸ ਲਾਲ ਮਿਰਚ ਨੂੰ ਦਬਾ ਲੈਣਾ ਹੈ ਤੇ ਅੱਖਾਂ ਬੰਦ ਕਰਕੇ ਤੁਸੀਂ ਆਪਣਾ ਜਿਹੜਾ ਵੀ ਤੁਹਾਡਾ ਦੁਸ਼ਮਣ ਹੈ, ਦੁਸ਼ਮਣ ਦਾ ਨਾਮ ਤਿੰਨ ਵਾਰੀ ਉਸ ਦੁਸ਼ਮਣ ਦਾ ਨਾਮ ਬੋਲਣਾ ਹੈ, ਠੀਕ ਹੈ ਜੀ। ਦੁਸ਼ਮਣ ਦਾ ਨਾਮ ਬੋਲਣ ਤੋਂ ਬਾਅਦ ਜਿਹੜੀ ਤੁਹਾਡੀ ਲਾਲ ਮਿਰਚ ਹੈ, ਉਸ ਨੂੰ ਤੁਸੀਂ ਅੱਧਾ, ਮਤਲਬ ਵਿਚਕਾਰ ਉਹਦੀ ਤੋੜ ਦੇਣਾ ਹੈ ਤੇ ਉਸ ਦੇ ਜਿਹੜੇ ਬੀਜ ਹਨ, ਉਹ ਪਾਣੀ ਦੇ ਵਿੱਚ ਪਾ ਦੇਣੇ ਹਨ। ਫਿਰ ਉਸ ਤੋਂ ਬਾਅਦ ਉਹ ਮਿਰਚ ਵੀ ਉਸ ਤੋਂ ਪਾਣੀ ਦੇ ਵਿੱਚ ਪਾ ਦੇਣੀ। ਬਸ ਇੰਨਾ ਤੁਸੀਂ ਕਰਨਾ ਹੈ। ਬਸ ਭਾਵੇਂ ਉਹ ਮਿਰਚ ਅੰਦਰ ਪਾਣੀ 'ਚ ਡੁੱਬੇ, ਬੀਜ ਅੰਦਰ ਡੁੱਬਣ ਨਾ ਡੁੱਬਣ, ਉਹ ਤੁਸੀਂ ਨਹੀਂ ਦੇਖਣਾ। ਡੁੱਬ ਜਾਂਦੇ ਤਾਂ ਠੀਕ ਹੈ, ਨਹੀਂ ਡੁੱਬਦੇ ਤਾਂ ਠੀਕ ਹੈ। ਬਸ ਉਸ ਗਿਲਾਸ ਨੂੰ ਤੁਸੀਂ ਕਿਧਰੇ ਵੀ ਆਪਣੇ ਜਿੱਥੇ ਤੁਸੀਂ ਸੌਂਦੇ ਹੋ, ਸਿਰਫ ਸਿਰ ਦੇ ਪਰ ਰੱਖਣਾ ਗਲਾਸ ਨੂੰ ਨੀਚੇ ਹੀ ਹੈ, ਆਪਣੇ ਸਿਰ ਦੇ ਨੀਚੇ ਨਹੀਂ ਰੱਖਣਾ ਹੈ। ਪੈਰਾਂ ਦੇ ਪਾਸੇ ਜਾਂ ਸੱਜੇ ਖੱਬੇ ਕਿਧਰੇ ਵੀ ਇੱਕ ਕੋਨੇ ਤੇ ਗਿਲਾਸ ਰੱਖ ਕੇ ਤੁਸੀਂ ਸੋ ਜਾਣਾ ਹੈ। ਸਵੇਰੇ ਜਦੋਂ ਤੁਸੀਂ ਉੱਠਣਾ ਹੈ, ਉਸ ਗਲਾਸ ਨੂੰ ਚੁੱਕਣਾ ਹੈ ਤੇ ਘਰ ਤੋਂ ਬਾਹਰ ਨਿਕਲਣਾ ਹੈ। ਸਿੱਧੇ ਪਾਸਾ ਛੋੜ ਕੇ, ਘਰ ਦੇ ਜਿਹੜੀ ਸਾਹਮਣੇ ਵਾਲੀ ਦਿਸ਼ਾ ਹੈ ਉਹਨੂੰ ਛੋੜ ਕੇ ਸੱਜੇ ਖੱਬੇ ਕਿਧਰੇ ਵੀ ਤੁਸੀਂ ਇਸ ਪਾਣੀ ਨੂੰ ਮਿਰਚਾਂ ਦੇ ਸਮੇਤ, ਬੀਜ ਦੇ ਸਮੇਤ ਗਿਰਾ ਸਕਦੇ ਹੋ, ਜਾਂ ਫਿਰ ਤੁਸੀਂ ਇਸ ਪਾਣੀ ਨੂੰ ਮਿਰਚਾਂ ਸਮੇਤ, ਬੀਜ ਸਮੇਤ ਤੁਹਾਡਾ ਜਿਹੜਾ ਬਾਥਰੂਮ ਹੈ ਉਹ ਫਲੱਸ਼ ਵਿੱਚ ਵੀ ਤੁਸੀਂ ਇਹ ਪਾਣੀ ਪਾ ਸਕਦੇ ਹੋ, ਜਾਂ ਕੋਈ ਵੀ ਘਰ ਦੇ ਕੋਲ ਗੰਦਾ ਨਾਲਾ ਹੋਏਗਾ, ਕੁਛ ਹੋਏਗਾ, ਉੱਥੇ ਵੀ ਤੁਸੀਂ ਇਹ ਪਾਣੀ ਪਾ ਕੇ ਆ ਸਕਦੇ ਹੋ। ਬਸ ਆ ਕੇ ਗਲਾਸ ਨੂੰ ਅੱਛੀ ਤਰ੍ਹਾਂ ਧੋ ਦੇਣਾ ਹੈ। ਇਹ ਉਪਾਅ ਤੁਹਾਡਾ ਕੰਪਲੀਟ ਹੋ ਜਾਏਗਾ। ਜਿਹੜੇ ਦੁਸ਼ਮਣ ਨੇ ਤੁਹਾਡੇ ਨੱਕ ਵਿੱਚ ਦਮ ਕੀਤਾ ਹੋਇਆ ਹੈ, ਤੁਹਾਡੇ ਤੋਂ ਆ ਕੇ ਮਾਫੀ ਮੰਗੇਗਾ ਕਿ ਮੈਨੂੰ ਮਾਫ ਕਰ ਦੇਣਾ ਹੈ। ਤੁਸੀਂ ਦੇਖ ਲੈਣਾ, ਇਸ ਉਪਾਅ ਨੂੰ ਕਰੋ, ਤੁਹਾਨੂੰ ਜ਼ਰੂਰ ਫਾਇਦਾ ਮਿਲੇਗਾ। ਇੱਕ ਵਾਰ ਹੀ ਸ਼ਨੀਵਾਰ ਦੀ ਰਾਤ ਨੂੰ ਕਰਨ ਨਾਲ ਹੀ ਤੁਹਾਨੂੰ ਪੂਰਾ ਅੱਛੀ ਤਰ੍ਹਾਂ ਰਿਜ਼ਲਟ ਮਿਲ ਜਾਏਗਾ ਜੀ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ ਦਾ ਉਪਾਅ। ਚੰਗਾ ਲੱਗਿਆ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।